ਕੈਨੇਡਾ ਤੋਂ 5 ਸਾਲਾਂ ਬਾਅਦ ਆਈ ਪੰਜਾਬ ਧੀ ਨੇ ਦਿੱਤਾ ਆਪਣੇ ਪਿਓ ਨੂੰ ਇੱਕ ਅਨੋਖਾ ਸਰਪ੍ਰਾਈਜ਼। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਕੁੜੀ ਕੈਨੇਡਾ ਤੋਂ 5 ਸਾਲਾਂ ਬਾਅਦ ਪੰਜਾਬ ਆਉਂਦੀ ਹੈ ਤੇ ਕੁੜੀ ਘਰ ਜਾਣ ਦੀ ਬਜਾਏ ਸਿੱਧਾ ਆਪਣੇ ਪਿਓ ਦੀ ਦਵਾਈਆਂ ਦੀ ਦੁਕਾਨ ਤੇ ਪਹੁੰਚ ਜਾਂਦੀ ਆ ਤੇ ਉੱਥੇ ਜਾ ਕੇ ਕਹਿੰਦੀ ਆ, ਅੰਕਲ ਜੀ, ਮੈਨੂੰ ਬੀਪੀ ਦੀਆਂ ਗੋਲੀਆਂ ਦੇ ਦਿਓ। ਜੋ ਅੱਗੇ ਹੋਇਆ, ਤੁਸੀਂ ਵੀ ਦੇਖੋ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਇਹ ਭੈੜੀ ਦੁਨੀਆ ਆਉਂਦੀ ਐ ਪੁੱਤ ਖਾਣ ਨੂੰ ਕਿ ਚੰਗਾ ਮਾੜਾ ਬੜਾ ਮਿਲੂਗਾ, ਬੜਾ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ, ਦਿਨ ਢਲਦੇ।